ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਮਨੁੱਖੀ ਬੁੱਧੀ ਲਈ ਇਹ ਹੈਰਤ ਦੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਇੱਕ ਪੈਗੰਬਰ, ਫੌਜਾਂ ਦੇ ਜਰਨੈਲ, ਪੰਥ ਦੇ ਸਿਰਜਣਹਾਰ ਹੋਣ ਦੇ ਨਾਲ-ਨਾਲ ਉੱਚ ਪਾਏ ਦੇ ਸਾਹਿਤਕਾਰ ਸਨ ਅਤੇ ਸਾਹਿਤਕਾਰਾਂ ਦੇ ਸਰਪ੍ਰਸਤ ਵੀ ਸਨ। ਕਲਮ ਦੇ ਧਨੀ ਲਈ ਕੋਮਲ ਭਾਵੀ ਹੋਣਾ ਜ਼ਰੂਰੀ ਹੈ, ਜਦਕਿ ਤਲਵਾਰ ਦੇ ਧਨੀ ਨੂੰ ਤਕੜੇ ਦਿਲ ਗੁਰਦੇ ਦੀ ਲੋੜ ਹੁੰਦੀ ਹੈ। ਲੇਕਿਨ ਹਜ਼ੂਰ ਦਾ ਪੈਗੰਬਰੀ ਜਲਾਲ ਇਹਨਾਂ ਸਾਰੀਆਂ ਸਿਫਤਾਂ ਉੱਤੇ ਇਤਨਾ ਹਾਵੀ ਹੈ ਕਿ ਕਲਮ ਲਿਖਦੀ ਹੈ ਤਾਂ ਤੂੰ ਹੀ ਤੂੰ ਹੀ ਅਤੇ ਤਲਵਾਰ ਜੇ ਦੁਸ਼ਮਣ ਦਾ ਸਿਰ ਧੜ ਤੋਂ ਜੁਦਾ ਕਰਦੀ ਹੈ ਤਾਂ ਤੁਮ ਬੈਰਨ ਪ੍ਰਥਮੈ ਹਨੋ ਬਹੁਰੋ ਬਜੈ ਕਿਰਪਾਨ। ਇੰਜ ਜਾਪਦਾ ਹੈ ਜਿਵੇਂ ਹਜ਼ੂਰ ਦੇ ਸੈਨਿਕ ਗੁਣਾਂ ਕਾਰਨ ਉਹਨਾਂ ਦਾ ਕਾਵਿ ਸੱਚ ਦੀ ਕਸਵੱਟੀ ਉੱਤੇ ਪੂਰਾ ਉਤਰਦਾ ਹੈ। ਕਹਿਓ ਪ੍ਰਭੂ ਜੋ ਭਾਖਹੁ, ਕਿਸੋ ਨਾ ਕਾਨ ਰਾਖਹੁ। ਅਤੇ ਦੂਜੇ ਪਾਸੇ ਉਹਨਾਂ ਦੀਆਂ ਕਾਵਿ ਰਚਨਾਵਾਂ ਮਨੁੱਖ ਅੰਦਰ ਸੁੱਤੇ ਸੈਨਿਕ ਗੁਣਾਂ ਨੂੰ ਜਾਗਰਿਤ ਕਰਦੀਆਂ ਹਨ ਅਤੇ ਕਲਗੀਧਰ ਦੀ ਪੈਗੰਬਰੀ ਸ਼ਾਨ ਦੋਹਾਂ ਵਿੱਚੋਂ ਇੱਕ ਸਮਾਨ ਝਲਕਦੀ ਹੈ। ਸਿੱਖ ਸਾਹਿਤ ਵਿੱਚ ਆਦਿ ਗ੍ਰੰਥ ਅਤੇ ਦਸਮ ਗ੍ਰੰਥ ਬਹੁਤ ਹੀ ਅਹਿਮ ਗ੍ਰੰਥ ਹਨ। ਸ੍ਰੀ ਆਦਿ ਗ੍ਰੰਥ ਸਾਹਿਬ ਤਾਂ ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਿਆ ਜਾਂਦਾ ਹੈ। ਭਾਰਤੀ ਸਾਹਿਤ ਦੇ ਇਤਿਹਾਸ ਵਿੱਚ ਇਹਨਾਂ ਗ੍ਰੰਥਾਂ ਦੀ ਨਿਵੇਕਲੀ ਥਾਂ ਹੈ। ਸੰਜੋਗ ਦੀ ਗੱਲ ਇਹ ਹੈ ਕਿ ਦੋਹਾਂ ਗ੍ਰੰਥ ਸਾਹਿਬਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਜੁੜਿਆ ਹੋਇਆ ਹੈ। ਆਦਿ ਗ੍ਰੰਥ ਦਾ ਮੁੱਢਲਾ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਿਆਰ ਕੀਤਾ ਸੀ, ਪਰ ਉਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਅਤੇ ਸ਼ਲੋਕ ਸ਼ਾਮਲ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਦਿ ਗ੍ਰੰਥ ਨੂੰ ਸੰਪੂਰਨਤਾ ਅਤੇ ਗੁਰੂ ਪਦਵੀ ਦਿੱਤੀ। ਭਾਰਤੀ ਸਾਹਿਤ ਨੂੰ ਹੀ ਨਹੀਂ, ਵਿਸ਼ਵ ਸਾਹਿਤ ਨੂੰ ਇਹ ਇੱਕ ਬਹੁਤ ਵੱਡੀ ਦੇਣ ਹੈ। ਵਿਸ਼ਵ ਦੇ ਧਰਮ ਸਾਹਿਤ ਵਿੱਚ ਪਹਿਲੀ ਵਾਰੀ ਸ਼ਬਦ ਨੂੰ ਪਰਮੇਸ਼ਰ ਦਾ ਰੁਤਬਾ ਪ੍ਰਾਪਤ ਹੋਇਆ। ਗੁਰੂ ਗੋਬਿੰਦ ਸਿੰਘ ਸਾਹਿਬ ਜਿੱਥੇ ਆਪ ਇੱਕ ਮਹਾਨ ਸਾਹਿਤਕਾਰ ਸਨ, ਉੱਥੇ ਸਾਹਿਤਕਾਰਾਂ ਦੇ ਸਰਪ੍ਰਸਤ ਵੀ ਸਨ। ਬਵੰਜਾ ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਦਾ ਸ਼ਿੰਗਾਰ ਸਨ। ਉਸ ਸਮੇਂ ਦੇ ਰਾਜੇ ਮਹਾਰਾਜੇ ਵੀ ਸਾਹਿਤਕਾਰਾਂ ਦੇ ਸਰਪ੍ਰਸਤ ਸਨ, ਪਰ ਉਹ ਆਪਣੀ ਉਸਤਤ ਅਤੇ ਵਡਿਆਈ ਸੁਣ ਕੇ ਸਾਹਿਤਕਾਰਾਂ ਨੂੰ ਇਨਾਮ ਇਕਰਾਮ ਦਿੰਦੇ ਸਨ। ਗੁਰੂ ਸਾਹਿਬ ਦੇ ਸਮੇਂ ਹਿੰਦੀ ਸਾਹਿਤ ਰੀਤੀ ਕਾਲ ਦੇ ਦੌਰ ਵਿੱਚੋਂ ਲੰਘ ਰਿਹਾ ਸੀ। ਉਸ ਸਾਹਿਤ ਵਿੱਚ ਸ਼ਿੰਗਾਰ ਰਸ ਦੀ ਪ੍ਰਧਾਨਤਾ ਸੀ।
ਅਤੇ ਨਖਸਿਖ ਵਰਣਨ ਕਰਨ ਵੇਲੇ ਕਵੀ ਨੰਗੇਜ ਦੀ ਹੱਦ ਤੱਕ ਪਹੁੰਚ ਜਾਂਦੇ ਸਨ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਤਨਾਂ ਦੇ ਪਾਰਖੂ ਸਨ। ਆਪ ਉੱਚੀਆਂ ਕਦਰਾਂ ਕੀਮਤਾਂ ਦੇ ਆਧਾਰ 'ਤੇ ਸਾਹਿਤਿਕ ਕਿਰਤਾਂ ਪੈਦਾ ਕਰਨ ਵਾਲੇ ਸਾਹਿਤਕਾਰਾਂ ਨੂੰ ਮੋਹਰਾਂ ਦੀਆਂ ਢਾਲਾਂ ਭਰ ਭਰ ਕੇ ਵੰਡਦੇ ਸਨ। ਸਤਿਗੁਰਾਂ ਲਈ ਸਾਹਿਤ ਐਬ ਪ੍ਰਸਤੀ ਦਾ ਸਾਧਨ ਨਾ ਹੋ ਕੇ ਮਰ ਚੁੱਕੀ ਮਨੁੱਖਤਾ ਨੂੰ ਜੀਵਨ ਦਾਨ ਦੇਣ ਵਾਲਾ ਹਥਿਆਰ ਸੀ। ਹਜ਼ੂਰ ਸਾਹਿਤਕਾਰਾਂ ਦੇ ਸਰਪ੍ਰਸਤ ਵੀ ਸਨ ਅਤੇ ਉਹਨਾਂ ਨੂੰ ਸੇਧ ਦੇਣ ਵਾਲੇ ਵੀ ਸਨ। ਆਪ ਚਾਹੁੰਦੇ ਸਨ ਕਿ ਉਹਨਾਂ ਦੇ ਦਰਬਾਰ ਨਾਲ ਸੰਬੰਧਿਤ ਕਵੀ ਨਿਮਰਤਾ ਦੇ ਧਾਰਨੀ ਹੋਣ। ਦੱਸਿਆ ਜਾਂਦਾ ਹੈ ਕਿ ਆਪ ਦੇ ਇੱਕ ਦਰਬਾਰੀ ਕਵੀ ਚੰਦਨ ਨੇ ਇੱਕ ਵਾਰੀ ਇੱਕ ਸਵੱਈਆ ਲਿਖਿਆ ਅਤੇ ਬੜੇ ਗੁਮਾਨ ਨਾਲ ਕਿਹਾ ਕਿ ਜੇ ਕੋਈ ਇਸ ਦਾ ਅਰਥ ਦੱਸੇ ਤਾਂ ਮੰਨਾਂ। ਗੁਰੂ ਸਾਹਿਬ ਨੇ ਆਪਣੇ ਦਰਬਾਰ ਦੇ ਇੱਕ ਘਾਹੀ ਭਾਈ ਧੰਨਾ ਤੋਂ ਉਸ ਦਾ ਅਰਥ ਕਰਵਾ ਕੇ ਉਸ ਦਾ ਘਮੰਡ ਤੋੜਿਆ ਅਤੇ ਨਿਮਰ ਰਹਿਣ ਦਾ ਉਪਦੇਸ਼ ਦਿੱਤਾ। ਇੱਕ ਹੋਰ ਕਵੀ ਹੰਸ ਰਾਜ ਨੇ ਕਰਨ ਪਰਬ ਦਾ ਹਿੰਦੀ ਵਿੱਚ ਅਨੁਵਾਦ ਕੀਤਾ ਸੀ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਯੁੱਧ ਤੋਂ ਪਹਿਲਾਂ ਬੇਥਾਂ ਧਨ ਦੌਲਤ ਅਤੇ ਹਾਥੀ ਘੋੜੇ ਦੇ ਕੇ ਉਸ ਨੂੰ ਵਿਦਿਆ ਕੀਤਾ। ਉਸ ਦੀ ਠਾਠ ਬਾਠ ਵੇਖ ਕੇ ਪਹਾੜੀ ਰਾਜੇ ਇਤਨੇ ਡਰ ਗਏ ਕਿ ਕਿਤੇ ਕਲਗੀਧਰ ਨੇ ਉਹਨਾਂ ਉੱਤੇ ਹਮਲਾ ਤਾਂ ਨਹੀਂ ਕਰ ਦਿੱਤਾ। ਹੰਸ ਰਾਜ ਨੇ ਇੱਕ ਕਵਿਤਾ ਸੁਣਾ ਕੇ ਉਹਨਾਂ ਦਾ ਡਰ ਦੂਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।